ਕੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਪਾਰਟੀ ਦਾ ਅਲਾਈਅੰਸ ਹੋਊਗਾ? ਅਲਾਈਅੰਸ ਹੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਪੰਜਾਬ ਦੀ ਵਿਧਾਨ ਸਭਾ ਦੀ ਚੋਣ ਇਕੱਠਿਆਂ ਲੜੂਗੀ? ਆਹ ਸਵਾਲ ਤਮਾਮ ਪੰਜਾਬੀਆਂ ਦੇ ਮਨਾਂ 'ਚ ਨੇ। ਸਵਾਲ ਪੰਜਾਬੀਆਂ ਦੇ ਮਨਾਂ 'ਚ ਹੋਣ ਵੀ ਕਿਉਂ ਨਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਪਾਰਟੀ ਦਾ ਇੱਕ ਇਤਿਹਾਸ ਹੈ, ਜਿਹੜਾ ਇਤਿਹਾਸ ਰਾਜਸੀ ਗੱਠਜੋੜ ਦਾ। ਇਕੱਠਿਆਂ ਇਸ ਇਹਨਾਂ ਪਾਰਟੀਆਂ ਨੇ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ, ਇਕੱਠੇ ਹੀ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਲੜੀਆਂ ਤੇ ਪੰਜਾਬ ਦੇ ਵਿੱਚ ਕਈ ਸਰਕਾਰਾਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਨੇ ਬਣਾਈਆਂ। ਪਰ ਅੱਜ ਦੇ ਸਮੇਂ ਦੇ ਵਿੱਚ ਆਹ ਸਵਾਲ ਹੈ ਕਿ ਕੀ ਪੰਜਾਬ ਦੇ ਵਿੱਚ ਜੇ ਅਲਾਈਅੰਸ ਹੁੰਦਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਭਾਰਤੀ ਜਨਤਾ ਪਾਰਟੀ ਦਾ, ਤਾਂ ਪੰਜਾਬ ਦੇ ਸਿਆਸੀ ਸਮੀਕਰਨ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਰਹਿ ਸਕਦੇ ਨੇ? ਆਹ ਇੱਕ ਵੱਡਾ ਸਵਾਲ ਹੈ। ਪਰ ਜਿਵੇਂ ਕਿਸਾਨੀ ਅੰਦੋਲਨ ਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਐਨਡੀਏ ਦੇ ਵਿੱਚੋਂ ਬਾਹਰ ਆ ਗਿਆ ਸੀ, ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਟੁੱਟ ਗਿਆ ਸੀ, ਅੱਜ ਗੱਠਜੋੜ ਟੁੱਟਿਆ ਹੋਇਆ। ਇਸੇ ਗੱਠਜੋੜ ਦੇ ਉੱਪਰ ਪੰਜਾਬ ਤੋਂ ਇੱਕ ਬੀਜੇਪੀ ਦੇ ਵੱਡੇ ਲੀਡਰ ਰਵਨੀਤ ਬਿੱਟੂ, ਜਿਹੜੇ ਰੇਲ ਰਾਜ ਮੰਤਰੀ ਵੀ ਨੇ ਭਾਰਤੀ ਜਨਤਾ ਪਾਰਟੀ ਤੋਂ, ਉਹਨਾਂ ਨੇ ਕਿਹਾ ਕਿ ਬੀਜੇਪੀ ਪਾਰਟੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੋਈ ਅਲਾਈਅੰਸ ਨਹੀਂ ਕਰੂਗੀ। ਸ਼੍ਰੋਮਣੀ ਅਕਾਲੀ ਦਲ ਨੇ ਧੋਖਾ ਦਿੱਤਾ ਬੀਜੇਪੀ ਪਾਰਟੀ ਨੂੰ ਤਿੰਨ ਖੇਤੀ ਕਾਨੂੰਨਾਂ ਦੇ ਅੰਦੋਲਨ ਦੇ ਵੇਲੇ। ਉਹ ਕਹਿੰਦੇ ਕਿ ਜਦੋਂ ਦੋ ਹਜ਼ਾਰ ਬਾਈ ਦੀ ਚੋਣ ਹੋਈ, ਉਦੋਂ ਵੀ ਭਾਰਤੀ ਜਨਤਾ ਪਾਰਟੀ ਨੇ ਆਪਣੇ ਦਮ ਤੇ ਲੜੀ। ਜਦੋਂ ਦੋ ਹਜ਼ਾਰ ਚੌਵੀ ਦੀ ਪਾਰਲੀਮੈਂਟ ਦੀ ਚੋਣ ਹੋਈ ਤਾਂ ਉਦੋਂ ਵੀ ਭਾਰਤੀ ਜਨਤਾ ਪਾਰਟੀ ਨੇ ਆਪਣੇ ਦਮ ਤੇ ਲੜੀ। ਦੋ ਹਜ਼ਾਰ ਸਤਾਈ ਦੀ ਜਿਹੜੀ ਵਿਧਾਨ ਸਭਾ ਦੀ ਚੋਣ ਹੋਊਗੀ, ਆਹ ਚੋਣ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਲੜੂਗੀ ਤੇ ਇਕੱਲਿਆਂ ਪੰਜਾਬ ਦੇ ਵਿੱਚ ਲੜੂਗੀ। ਆਹ ਗੱਲ ਰਵਨੀਤ ਸਿੰਘ ਬਿੱਟੂ ਨੇ ਕਹੀ, ਜਿਹੜੇ ਪੰਜਾਬ ਤੋਂ ਆਮ ਭਾਰਤੀ ਜਨਤਾ ਪਾਰਟੀ ਦੇ ਇੱਕ ਵੱਡੇ ਲੀਡਰ ਨੇ। ਬੀਤੇ ਕੱਲ੍ਹ ਪ੍ਰੈਸ ਕਲੱਬ ਦੇ ਵਿੱਚ ਸੰਬੋਧਨ ਹੋ ਰਹੇ ਸੀ, ਉੱਥੇ ਉਹਨਾਂ ਨੇ ਕਿਹਾ ਕਿ ਅਲਾਈਅੰਸ ਅਸੀਂ ਨਹੀਂ ਕਰਾਂਗੇ ਅਕਾਲੀ ਦਲ ਦੇ ਨਾਲ, ਸਾਡਾ ਤਾਂ ਇਕੱਲਿਆਂ ਲੜਨ ਦਾ ਮਨ ਹੈ। ਪੰਜਾਬ ਦੇ ਵਿੱਚ ਦੋ ਚੋਣਾਂ ਅਸੀਂ ਇਕੱਲਿਆਂ ਲੜੀਆਂ ਨੇ, ਦੋ ਹਜ਼ਾਰ ਬਾਈ ਦੀ ਚੋਣ ਅਸੀਂ ਇਕੱਲੇ ਲੜੀ ਆ, ਦੋ ਹਜ਼ਾਰ ਸਤਾਈ ਦੀ ਚੋਣ ਅਸੀਂ ਇਕੱਲੇ ਲੜੀ ਆ। ਅੱਗੇ ਵੀ ਜਿਹੜੀ ਚੋਣ ਹੈ ਦੋ ਹਜ਼ਾਰ ਬਾਈ ਤੇ ਚੌਵੀ ਦੀ ਚੋਣਾਂ ਅਸੀਂ ਇਕੱਲੇ ਲੜੀਆਂ ਨੇ, ਦੋ ਹਜ਼ਾਰ ਸਤਾਈ ਦੀ ਜਿਹੜੀ ਅੱਗੇ ਚੋਣ ਹੈ, ਆਹ ਚੋਣ ਵੀ ਅਸੀਂ ਇਕੱਲੇ ਲੜਾਂਗੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਮਾਮਲੇ ਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਇੱਥੇ ਘੋੜੇ ਲੈ ਕੇ ਆ ਗਏ, ਖੱਚਰ ਲੈ ਕੇ ਆ ਗਏ, ਉਹਨਾਂ ਦਾ ਸੰਬੰਧ ਕੀ ਹੈ ਸਟੱਡੀ ਦੇ ਨਾਲ, ਪੜ੍ਹਾਈ ਦੇ ਨਾਲ? ਉਹ ਕਹਿੰਦੇ ਆਹ ਲੋਕ ਪੰਜਾਬ ਦੇ ਵਿੱਚ ਭੜਥੂ ਪਾਉਂਦੇ ਨੇ, ਭਾਵੇਂ ਬੁੱਢੇ ਨਾਲੇ ਦਾ ਮਸਲਾ ਹੋਵੇ ਜਾਂ ਕੋਈ ਹੋਰ ਮਸਲਾ ਹੋਵੇ, ਹਰ ਇੱਕ ਥਾਂ ਦੇ ਉੱਪਰ ਆਹ ਪਹੁੰਚ ਜਾਂਦੇ ਨੇ।
ਤੇ ਉੱਥੇ ਹੀ ਉਸੇ ਮਸਲੇ ਤੇ ਗੱਲਬਾਤ ਕਰਦੇ ਹੋਏ ਰਵਨੀਤ ਸਿੰਘ ਬਿੱਟੂ ਨੇ ਅਕਾਲੀ ਦਲ ਨਾਲ ਲੜਨ ਦਾ ਜਿਹੜਾ ਪਲਾਨ ਆ, ਆਹ ਪਲਾਨ ਆਪਣਾ ਦੱਸਤਾ। ਵੈਸੇ ਤਾਂ ਇਹ ਗੱਲ ਹੁੰਦੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਉੱਪਰਲੀ ਇਕਾਈ ਹੈ ਉਹਨੇ ਤੈਅ ਕਰਨਾ ਕਿ ਕੌਣ ਪੰਜਾਬ ਦੇ ਵਿੱਚ ਕਿਹਦੇ ਨਾਲ ਗੱਠਜੋੜ ਕਰੂਗਾ, ਤੇ ਜੇਕਰ ਉਹਨਾਂ ਨੇ ਗੱਠਜੋੜ ਕਰਨਾ ਵੀ ਹੋਇਆ ਤਾਂ ਉਹ ਬੀਜੇਪੀ ਨੇ ਗੱਠਜੋੜ ਅਕਾਲੀ ਦਲ ਨਾਲ ਕਰ ਲੈਣਾ, ਜੇਕਰ ਨਹੀਂ ਵੀ ਕਰਨਾ ਹੋਇਆ ਤਾਂ ਉਹ ਕਿਸੇ ਤੋਂ ਪੁੱਛਣਗੇ ਨਹੀਂ, ਉਹਨਾਂ ਨੇ ਅਲਾਈਅੰਸ ਉਹ ਨਹੀਂ ਕਰਨਾ ਹੋਊਗਾ। ਪਰ ਇੱਕ ਗੱਲ ਪੰਜਾਬ ਦੇ ਲੋਕ ਜ਼ਰੂਰ ਟਿਕ ਟਿਕ ਲਗਾ ਕੇ ਦੇਖਦੇ ਨੇ ਕਿ ਜੇਕਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਅਲਾਈਅੰਸ ਹੋ ਜਾਂਦਾ ਤਾਂ ਜਿਹੜੇ ਸਿਆਸੀ ਸਮੀਕਰਨ ਨੇ, ਆਹ ਸਿਆਸੀ ਸਮੀਕਰਨ ਕੀ ਰਹਿ ਸਕਦੇ ਨੇ। ਬਹੁਤ ਲੋਕਾਂ ਦੇ ਇਹਦੇ ਤੇ ਅੱਡ-ਅੱਡ ਵਿਚਾਰ ਨੇ, ਕਿਉਂਕਿ ਜਦੋਂ ਚੋਣਾਂ ਹੁੰਦੀਆਂ ਨੇ, ਬੇਸ਼ੱਕ ਬਾਈ ਦੀ ਚੋਣ ਹੋਵੇ ਜਾਂ ਫਿਰ ਚੌਵੀ ਦੀ ਚੋਣ ਹੋਵੇ ਲੋਕ ਸਭਾ ਦੀ, ਜਦੋਂ ਤੁਸੀਂ ਅਕਾਲੀ ਦਲ ਤੇ ਬੀਜੇਪੀ ਦਾ ਜਿਹੜਾ ਵੋਟ ਪਰਸੈਂਟ ਹੈ ਉਹਨੂੰ ਗਿਣੋਗੇ ਜਾਂ ਫਿਰ ਤੁਸੀਂ ਸੀਟਾਂ ਦੀ ਜਦੋਂ ਆਪਣੇ ਤੌਰ ਦੇ ਉੱਪਰ ਸੀਟਾਂ ਦਾ ਵਿਸ਼ਲੇਸ਼ਣ ਕਰੋਗੇ ਤਾਂ ਤੁਹਾਨੂੰ ਇੱਕ ਵੱਡਾ ਵੋਟ ਬੈਂਕ ਰਲ ਕੇ ਦੋਨੋਂ ਪਾਰਟੀਆਂ ਦਾ ਬਣਦਾ, ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ। ਇਸੇ ਕਰਕੇ ਬੇਸ਼ੱਕ ਲੀਡਰ ਕਹੀ ਜਾਣ ਕਿ ਅਸੀਂ ਅਲਾਈਅੰਸ ਦੇ ਵਿੱਚ ਨਹੀਂ ਜਾਣਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਵੀ ਵੱਡੇ ਲੀਡਰ ਸੋਚਦੇ ਨੇ ਕਿ ਸਾਡਾ ਬੀਜੇਪੀ ਦੇ ਨਾਲ ਅਲਾਈਅੰਸ ਹੋ ਜੇ, ਬੀਜੇਪੀ ਵਾਲੇ ਵੀ ਸੋਚਦੇ ਨੇ ਕਿ ਸਾਡਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅਲਾਈਅੰਸ ਹੋ ਜੇ। ਕਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੀਡਰ ਨੇ ਜਿਹੜੇ ਅੱਜ ਭਾਵੇਂ ਵੱਖਰੇ ਤੌਰ ਦੇ ਉੱਪਰ ਵਿਚਰ ਰਹੇ ਨੇ, ਉਹ ਵੀ ਇਸ ਗੱਲ ਦੀ ਹਾਮੀ ਭਰਦੇ ਸੀ ਕਿ ਸਾਡਾ ਬੀਜੇਪੀ ਦੇ ਨਾਲ ਅਲਾਈਅੰਸ ਹੋਣਾ ਚਾਹੀਦਾ। ਤੇ ਫਿਊਚਰ ਦੇ ਵਿੱਚ ਕੀ ਰਹੂਗਾ, ਆਹ ਚੀਜ਼ ਇੱਕ ਦੇਖਣ ਵਾਲੀ ਆ। ਅੱਜ ਜਿਹੜੇ ਪੰਜਾਬ ਦੇ ਸਿਆਸੀ ਸਮੀਕਰਨ ਨੇ, ਪੱਟ ਤੇ ਥਾਪੀ ਕਾਂਗਰਸ ਮਾਰ ਰਹੀ ਆ ਕਿ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ, ਆਹ ਕਾਂਗਰਸੀ ਲੀਡਰਸ਼ਿਪ ਦਾ ਦਾਅਵਾ। ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਅਲਾਈਅੰਸ ਤੋਂ ਬਿਨਾਂ ਲੋਕ ਸਤਾਈ ਦੇ ਵਿੱਚ ਕੋਈ ਟੱਕਰ ਦੇ ਪਾਊਗਾ ਬੀਜੇਪੀ ਤੇ ਅਕਾਲੀ ਦਲ, ਲੋਕ ਆਂਕਦੇ ਨਹੀਂ। ਲੋਕ ਕਹਿੰਦੇ ਨੇ ਕਿ ਜੇ ਇਕੱਠੇ ਹੋ ਜਾਂਦੇ ਨੇ ਫਿਰ ਇੱਕ ਵੱਡਾ ਪ੍ਰਭਾਵ ਪਾਉਣਗੇ ਪੰਜਾਬ ਦੇ ਸਿਆਸੀ ਮਾਨਚਿੱਤਰ ਦੇ ਉੱਪਰ ਦੋਨੋਂ ਆਹ ਜਿਹੜੇ ਦਲ ਨੇ, ਦਲ ਆਹ ਮਿਲ ਕੇ। ਪਰ ਰਵਨੀਤ ਬਿੱਟੂ ਕਹਿੰਦੇ ਕਿ ਅਸੀਂ ਤਾਂ ਇਕੱਲਿਆਂ ਲੜਾਂਗੇ, ਅਸੀਂ ਕਿਸੇ ਨਾਲ ਨਹੀਂ ਲੜਾਂਗੇ।